ਅੰਗਰੇਜ਼ ਫਿਲਮ ਦਾ ਇੱਕ ਡਾਇਲੌਗ ਤੁਸੀਂ ਸਾਰਿਆਂ ਨੇ ਬਹੁਤ ਚੰਗੀ ਤਰ੍ਹਾਂ ਸੁਣਿਆ ਹੋਇਆ ਕਿ ਬੜੀ ਤਰੱਕੀ ਹੋ ਰਹੀ ਹੈ ਦੁਨੀਆ ਤੇ।
ਪਰ ਲੋਕ ਆਪਣਿਆਂ ਨੂੰ ਇਹ ਸਰਕਾਰਾਂ ਨੂੰ ਇੰਨਾ ਕੁ ਜਿਵੇਂ ਸਰਕਾਰ ਦੀ ਆਪਾਂ ਗੱਲ ਕਰੀਏ, ਸਰਕਾਰਾਂ ਬੰਨਿਓ ਮੰਨ ਲਓ ਆਪਣੇ ਕੋਈ ਢਿੱਲ ਨਹੀਂ, ਪ੍ਰਸ਼ਾਸਨ ਬੰਨਿਓ ਲਾ ਲਓ ਹਨਾ, ਵੀ ਮੰਨ ਲਓ ਸਬਸਿਡੀ ਦਿੰਦਾ ਸਾਨੂੰ ਹਨਾ, ਦੱਸਣਾ ਚਾਹੀਦਾ ਵੀ ਕੋਈ ਤੁਸੀਂ ਲੇਟ ਨਹੀਂ ਹੈਗੇ।
ਜੀ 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 ਹੂੰ
ਤੇ ਕਹਿਣ ਦਾ ਮਤਲਬ ਇਹ ਹੈਗਾ ਵੀ ਜੇ ਮੰਨ ਲਓ ਦਸ ਦਿਨ ਵੀ ਹਜੇ ਕਣਕ ਚ ਪਏ ਨੇ ਹਜੇ ਹਨਾ ਜੇ ਬੀਜਣਗੇ।
ਹੂੰ ਪਏ ਨੇ, ਸਹੀ ਗੱਲ ਹੈ।
ਦੇਖੋ ਜੀ, ਮੰਨ ਲਓ ਇੱਕ ਤਾਂ ਸਿੱਧੀ ਅੱਗ ਲਾ ਲਈ ਵੀ ਮੰਨ ਲਓ ਕਮੈਨ ਨੇ ਵੱਢੀ ਤੇ ਉਹਨੂੰ ਅੱਗ ਲਾ ਲਈ ਹਨਾ।
ਗਿੱਲਿਆਂ ਨੂੰ ਵੀ ਲਾ ਦਿੰਦੇ ਬਹੁਤ।
ਹਾਂ, ਵਿੱਚ ਲੋਕ ਕੀ ਕਰਦੇ ਆ, ਜਿਵੇਂ ਵਢਾ ਲੈਂਦੇ ਆ ਬਈ ਰੀਪਰ ਨਾਲ, ਉਹਨੂੰ ਵੱਢ ਕੇ ਅੱਗ ਲਾਉਣਾ, ਉਹਦੇ ਨਾਲ ਸਭ ਤੋਂ ਜ਼ਿਆਦਾ ਧੂੰਆਂ ਹੁੰਦਾ।
ਹੂੰ ਜੀ ਕੀ ਕੰਮ ਕਰਦੇ ਆ, ਉਹਨਾਂ ਨੂੰ ਤਕਰੀਬਨ ਪਤਾ ਸਾਰਾ ਵੀ ਇਹਨੂੰ ਕਿਵੇਂ ਚਲਾਉਣੀ ਆ।
ਹਾਂਜੀ, ਇਹ ਚ ਐ ਨਹੀਂ ਵੀ ਜਾਣੀ ਆਪਾਂ ਨਵਾਂ ਬੰਦਾ ਨਹੀਂ ਰੱਖ ਸਕਦਾ, ਨਵਾਂ ਬੰਦਾ ਤਾਂ ਜੀ ਇਹਦਾ ਐ ਵੀ ਮੰਨ ਲਓ ਇੱਕ ਧਾਗਾ ਵੀ ਨਹੀਂ ਪਾ ਸਕਦਾ ਹਨਾ।
ਹੂੰ ਆਹੋ, ਜੇ ਜੇ ਉਹ ਧਾਗਾ ਉਲਝ ਗਿਆ, ਉਹ 'ਚ ਹੀ ਉਲਝਿਆ ਰਹੂ ਸਾਰੀ ਦਿਹਾੜੀ।
ਜੇ ਬਸ ਇਹ ਚੀਜ਼ ਆ ਵੀ ਬਾਈ ਇਹ ਰੁਜ਼ਗਾਰ ਦੇਖੋ ਹੌਲੀ ਕਰਕੇ ਕਰ ਸਕਦਾ। ਜਿਵੇਂ ਹੁਣ ਪਹਿਲਾਂ ਚਲੋ ਆਪਣੇ ਕੋਲੇ ਤਿੰਨ ਟਰੈਕਟਰ ਸੀ, ਫਿਰ ਹੁਣ ਦਸ ਹੋ ਗਏ, ਹੌਲੀ ਹੌਲੀ ਮੰਨ ਲਓ ਦੋ ਬੇਲਰ ਹੋ ਗਏ, ਗਾਂਹ ਨੂੰ ਅਸੀਂ ਇੱਕ ਬੇਲਰ ਹੋਰ ਲੈ ਲਾਂਗੇ ਵੀ ਹਾਂ ਵਧਾ ਦਾਂਗੇ।
ਹੂੰ ਜੀ ਫਿਰ ਲੇਬਰ ਥੋੜੀ ਵਧਾ ਦਾਂਗੇ,
ਮੰਨ ਲਓ ਕੰਮ ਜੀ ਇਹ ਵਧਾਉਣ ਵਾਲਾ ਹੈਗਾ, ਇਹ ਨਹੀਂ ਹੈਗਾ ਵੀ ਇਹ ਤੋਂ ਬੰਦਾ ਘਾਟਾ ਖਾ ਲੂਗਾ।
ਘੱਟ ਖਾ ਲੂਗਾ। ਅੱਛਾ, ਜੇ ਸ- ਕਿਸਾਨ ਭਰਾ ਸੰਜਮ ਨਾਲ ਹਨਾ, ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਆ ਵੀ ਟਿਕਾ ਨਾਲ, ਕਿਉਂਕਿ ਹਲੇ ਪੰਦਰਾਂ ਦਿਨ ਤਕਰੀਬਨ ਆਪਾਂ ਹੋਰ ਕਣਕ ਬੀਜ ਸਕਦੇ ਆ, ਉਹਦੇ ਲਈ ਅੱਗ ਲਾਉਣ ਦੀ ਆਪਾਂ ਨੂੰ ਲੋੜ ਨਹੀਂ ਜੇ ਥੋੜਾ ਇਹਨੂੰ ਸਮਾਂ ਦਿੱਤਾ ਜਾਵੇ ਨਾ।
ਹਾਂਜੀ, ਬੀਜ ਸਕਦੇ ਦੇਖੋ ਜੀ ਯੂਨੀ ਦੇਖੋ ਜੀ ਹੁਣ ਸਰਕਾਰਾਂ ਮੇਲੇ ਲਾਉਂਦੀਆਂ ਨੇ, ਯੂਨੀਵਰਸਿਟੀਆਂ 'ਚ ਮੇਲੇ ਲੱਗਦੇ ਹਨਾ ਜੀ, ਉੱਥੇ ਹਰ ਇੱਕ ਕਿਸਮ ਦਾ ਉਹ ਬੀਜ ਦਿੰਦੇ ਆਪਾਂ ਨੂੰ।
ਜੀ ਜੀ ਕਿਸਾਨ ਚਲੋ ਐਤਕੀ ਹਨਾ ਅਹ ਬੀਜੀ ਗਈ ਕਣਕ, ਹਲੇ ਜਿਹੜੇ ਕਿਸਾਨ ਰਹਿੰਦੇ ਵੀ ਆ, ਕਿਉਂਕਿ ਬਹੁਤ ਸਾਰਾ ਹਲੇ ਝੋਨਾ ਵੱਢਣ।
ਆਪਣੀ ਤਾਂ ਬਈ ਇਹ ਇਹ ਅਪੀਲ ਆ, ਦੇਖੋ ਹਰ ਇੱਕ ਗੌਰਮੈਂਟ ਨੇ ਹਰ ਇੱਕ ਪਿੰਡ ਦੇ ਵਿੱਚ, ਮੰਨ ਲਓ ਮੇਰੇ ਪਿੰਡ ਦੇ ਵਿੱਚ ਮੇਰੇ ਕੋਲੇ ਆ ਤਾਂ ਦੋ, ਮੰਨ ਲਓ ਦੋ ਪਿੰਡ ਛੱਡ ਕੇ ਸਾਡੇ ਕੁਸਬੇ ਹੈਗੀ ਆ, ਕੋਲਡ ਹੈਗੀ ਆ, ਹਰ ਇੱਕ ਪਿੰਡ 'ਚ ਇਹ ਮਸ਼ੀਨ ਹੈਗੀ ਆ।
ਜੀ ਕਿਸੇ ਹਾਂ ਕਿਸੇ ਹੋਰ ਕੋਲੇ, ਹਾਂ
ਇੱਕ ਟਰਾਲੇ ਦੇ ਵਿੱਚ ਤਿੰਨ ਏਕੜ ਦੀ ਇੱਕ ਵਾਰੀ 'ਚ ਵਗ ਜਾਂਦੀ।
ਇੱਕ ਵਾਰੀ ਚਵਾ ਜਾਂਦੇ
ਠੀਕ ਆ, ਹੁਣ ਤੁਸੀਂ ਦੇਖ ਲਓ ਵੀ ਅੱਠ ਟਰਾਲੇ ਨੇ ਤੇ ਇੱਕ ਵਾਰੀ 'ਚ ਹਾਂ ਮੰਨ ਲਓ ਤੀਹ ਕਿੱਲੇ ਚੱਕੇ ਜਾਂਦੇ ਇੱਕ ਵਾਰੀ।
ਅੱਠ ਤੇ ਚੌਵੀ ਤੀਹ ਕਿੱਲੇ ਚੱਕੇ ਇੱਕ ਵਾਰੀ ਚਲਾ ਜਾਂਦੇ।
ਹਾਂ, ਹੁਣ ਇੰਨੇ ਕਿਸਾਨਾਂ ਕੋਲੇ ਜੇ ਆਪਾਂ ਇਹ ਗੱਲ ਵੀ ਮਾੜਾ ਮੋਟਾ ਆਪਾਂ ਨੂੰ ਕਿਸਾਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਆ ਵੀ ਸਾਇੰਸ ਮਾੜਾ ਜਿਹਾ ਰੱਖਣਾ ਚਾਹੀਦਾ ਆਪਾਂ ਨੂੰ।
ਜੀ ਹਰ ਇੱਕ ਚਾਹੁੰਦਾ ਹੈ ਕਿ ਖੇਤੀ ਤਕਨੀਕ ਦੇ ਵਿੱਚ ਹੋਰ ਸੁਧਾਰ ਹੋਵੇ, ਖੇਤੀ ਤਕਨੀਕ ਦੇ ਵਿੱਚ ਵੱਡੇ ਬਦਲਾਅ ਹੋਣ, ਨਵੇਂ ਬੀਜਾਂ ਦੇ ਜਿੱਥੇ ਅ, ਤਜਰਬੇ ਹੋ ਰਹੇ ਨੇ, ਉੱਥੇ ਨਵੀਆਂ ਮਸ਼ੀਨਾਂ ਦੇ ਤਜਰਬੇ ਪੰਜਾਬ ਦੇ ਵਿੱਚ ਹੋ ਰਹੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ PALI WAZID KE। ਦੋਸਤੋ, ਅੰਗਰੇਜ਼ ਫਿਲਮ ਦਾ ਇੱਕ ਡਾਇਲੌਗ ਤੁਸੀਂ ਸਾਰਿਆਂ ਨੇ ਬਹੁਤ ਚੰਗੀ ਤਰ੍ਹਾਂ ਸੁਣਿਆ ਹੋਇਆ ਕਿ ਬੜੀ ਤਰੱਕੀ ਹੋ ਰਹੀ ਹੈ ਦੁਨੀਆ ਤੇ। ਅੰਗਰੇਜ਼ਾਂ ਨੇ ਬਹੁਤ ਵੱਡੀਆਂ ਕਾਢਾਂ ਕੱਢੀਆਂ ਨੇ ਤੇ ਅੱਜ ਤੁਹਾਨੂੰ ਇੱਕ ਕਾਢ ਦਿਖਾਉਂਦੇ ਆ ਬਹੁਤ ਵੱਡੀ, ਅਕਸਰ ਤੁਸੀਂ ਖੇਤਾਂ ਦੇ ਵਿੱਚ ਚੱਲਦੀ ਵੇਖੀ ਹੋਣੀ ਹੈ। ਉਸ ਮਸ਼ੀਨ ਦੇ ਬਾਰੇ ਗੱਲਬਾਤ ਅੱਜ ਆਪਾਂ ਕਰਾਂਗੇ, ਕਿਉਂਕਿ ਪਰਾਲੀ ਦਾ ਬਹੁਤ ਵੱਡਾ ਮਸਲਾ ਪੂਰੇ ਦੇਸ਼ ਦੇ ਵਿੱਚ ਬਣਿਆ ਹੋਇਆ। ਪੰਜਾਬ ਦੇ ਵਿੱਚ ਬਹੁਤ ਸਾਰੇ ਪ੍ਰਬੰਧ ਸਰਕਾਰਾਂ ਵੀ ਕਰ ਰਹੀਆਂ ਨੇ, ਕਿਸਾਨ ਆਪਣੇ ਪੱਧਰ ਤੇ ਵੀ ਬਹੁਤ ਸਾਰੇ ਯਤਨ ਕਰਨ ਤੇ ਲੱਗੇ ਹੋਏ ਆ। ਅਸੀਂ ਪਿੰਡ ਸਾਪਾ ਦੇ ਵਿੱਚ ਖੜੇ ਆ, ਪੰਡੋਰੀ ਦੇ ਰਕਬੇ ਦੇ ਵਿੱਚ ਅੱਜ ਜਿਹੜਾ ਇੱਥੇ ਗੱਠਾਂ ਬਣਾਈਆਂ ਜਾ ਰਹੀਆਂ ਨੇ ਪਰਾਲੀ ਤੋਂ। ਤੇ ਸਾਡੇ ਨਾਲ ਵੀਰ ਯਾਦਵਿੰਦਰ ਸਿੰਘ ਜਾਦੂ ਸਾਪਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਨੌਜਵਾਨ ਜਦੋਂ ਮਿਹਨਤ ਕਰਦੇ ਆ, ਅੱਗੇ ਹੋਰ ਨਵੀਂ ਤਕਨੀਕ ਦੀ ਉਪਜ ਜਿਹੜੀ ਜਦੋਂ ਲਿਆਉਂਦੇ ਆ, ਤਾਂ ਕੀ ਬਦਲਾਅ ਕਿਸਾਨੀ ਦੇ ਵਿੱਚ ਦੇਖਣ ਨੂੰ ਮਿਲਦਾ, ਖੇਤਾਂ ਦੇ ਵਿੱਚ ਦੇਖਣ ਨੂੰ ਮਿਲਦਾ। ਆਪਾਂ ਪਹਿਲਾਂ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ। ਹੋਰ
ਵੀਰ ਜੀ, ਪਰਾਲੀ ਦਾ ਹਨਾ ਬਹੁਤ ਵੱਡੀ ਸਮੱਸਿਆ ਨੂੰ ਲੈ ਕੇ ਆਪਾਂ ਜੂਝ ਰਹੇ ਆ।
ਹਾਂਜੀ
ਸਰਕਾਰਾਂ ਵੀ ਕਹਿੰਦੀਆਂ ਵੀ ਹਨਾ ਅੱਗ ਨਾ ਲਾਓ, ਤੇ ਇੱਕ ਕਿਸਾਨ ਵੀ ਬੜੇ ਜਲਦੀ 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 ਇਸ ਚੀਜ਼ ਨੂੰ, ਪਰਾਲੀ ਨੂੰ ਨਿਬੇੜਨ ਦੀ ਕੋਸ਼ਿਸ਼ ਦੇ ਵਿੱਚ ਲੱਗ ਜਾਂਦੇ ਆ। ਕੀ ਕਹਿਣਾ ਚਾਹੋਗੇ? ਬਹੁਤ ਤੁਸੀਂ ਇਨਵੈਸਟਮੈਂਟ ਕੀਤੀ ਆ ਇਹਨਾਂ ਮਸ਼ੀਨਾਂ ਦੇ ਉੱਤੇ।
ਬਈ ਇੱਕ ਤਾਂ ਆਪਣੀ ਇਹ ਰਿਕੁਐਸਟ ਹੁੰਦੀ ਆ ਕਿਸਾਨਾਂ ਨੂੰ ਨਾ ਵੀ ਜਦੋਂ ਮੰਨ ਲਓ ਆਪਾਂ ਝੋਨੇ ਦਾ ਜਾਣੀ ਦੀ ਸੀਜ਼ਨ ਹੁੰਦਾ ਥੋੜਾ ਜਾਣੀ ਦੀ ਘੱਟ ਸਮੇਂ ਦਾ ਹੀ ਹੁੰਦਾ, ਪਰ ਫਿਰ ਵੀ ਲੋਕ ਇੰਨੀ ਜ਼ਿਆਦਾ ਮੰਨ ਲਓ ਤੇਜ਼ੀ ਕਰਦੇ ਆ ਵੀ ਮੰਨ ਲਓ ਹਜੇ ਜੀ ਜਿਵੇਂ ਇਸ ਵਾਰੀ ਤਿਉਹਾਰ ਐਡਵਾਂਸ ਸੀਗੇ ਤੇ ਮੰਨ ਮੰਨ ਲਓ ਨਾਲ ਹੀ ਫਸਲ ਆ ਗਈ ਨਾ, ਲੋਕਾਂ ਨੂੰ ਆ ਗਿਆ ਵੀ ਤਿਉਹਾਰ ਪਹਿਲਾਂ ਆ ਗਏ ਵੀ ਕਿਤੇ ਅਸੀਂ ਲੇਟ ਹੋ ਗਏ ਕਣਕ ਤੋਂ।
ਜੀ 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 ਲੇਟ ਹੋ ਗਈ। ਹੂੰ
ਪਰ ਜਦ ਕਿ ਇਦਾਂ ਦਾ ਕੁਝ ਨਹੀਂ ਸੀ। ਪਿਛਲੀ ਵਾਰੀ ਮੰਨ ਲਓ ਅਸੀਂ ਸੀਜ਼ਨ ਚੱਲਿਆ ਸਾਡਾ ਪੱਚੀ ਤਰੀਕ ਤੱਕ, ਐਤਕੀ ਮੰਨ ਲਓ ਜਿਹੜਾ ਸਾਡਾ ਐਂਡ ਮੰਨ ਲਓ ਅੱਜ ਨੌ ਤਰੀਕ ਆ ਤੇ ਕੱਲ ਤੱਕ ਮੰਨ ਲਓ ਖਤਮ ਹੋ ਗਿਆ ਸਾਡਾ ਹਨਾ ਜੀ।
ਜੀ ਹੂੰ ਖਤਮ ਹੋ ਜਾਣਾ। ਆਓ ਕਿੱਥੇ ਵਾਲੇ ਹੋਰ ਚੱਲਣਾ ਜੀ, ਦੱਸ ਦਿਓ।
ਹਾਂ ਮੰਨ ਲਓ ਵੀ ਇਹਦਾ ਮਤਲਬ ਵੀ ਲੋਕ ਹਜੇ ਵੀ ਪੰਦਰਾਂ ਦਿਨ ਐਡਵਾਂਸ ਚ ਹੈਗੇ ਨੇ, ਵੀ ਕਿਤੇ ਨਾ ਕਿਤੇ ਇਹ ਨਹੀਂ ਹੈਗਾ ਵੀ ਵੀ ਆਪਾਂ ਲੇਟ ਦੇ ਚੱਕਰ 'ਚ ਆ।
ਜੀ ਜੀ
ਪਰ ਜਿਹੜਾ ਸਾਡਾ ਮੰਨ ਲਓ ਇਹ ਟਾਈਮ ਮੰਨ ਲਓ ਇੱਕ ਮਸ਼ੀਨ ਦਿਹਾੜੀ ਦੇ ਵਿੱਚ ਸਾਡੇ ਤੀਹ ਤੋਂ ਪੈਂਤੀ ਕਿੱਲੇ ਕੱਢ ਦਿੰਦੀ ਹੈ ਹਨਾ।
ਜੀ।
ਜੇ ਮੰਨ ਲਓ ਦੋ ਮਸ਼ੀਨਾਂ ਨੇ ਸੱਤਰ ਕਿੱਲੇ ਕੱਢਤੇ ਤੇ ਨਾਲ ਹੀ ਸਾਡੇ ਕੋਲੇ ਮੰਨ ਲਓ ਚਕਾਈ ਦਾ ਪੂਰਾ ਇਹੋ ਜਿਹਾ ਪ੍ਰਬੰਧ ਆ ਵੀ ਜਿੱਥੇ ਮੰਨ ਲਓ ਹੁਣ ਤੁਸੀਂ ਦੇਖਿਆ ਹੀ ਆ ਵੀ ਜਿੱਥੇ ਆਪਣੀਆਂ ਮਸ਼ੀਨਾਂ ਚੱਲਦੀਆਂ ਨੇ ਆਪਾਂ ਨਾਲ ਦੀ ਨਾਲ ਹੀ ਚੱਕੀ ਜਾਂਦੇ ਆ।
ਜੀ ਹੂੰ ਜੀ
ਪਰ ਲੋਕ ਆਪਣਿਆਂ ਨੂੰ ਇਹ ਸਰਕਾਰਾਂ ਨੂੰ ਇੰਨਾ ਕੁ ਜਿਵੇਂ ਸਰਕਾਰ ਦੀ ਆਪਾਂ ਗੱਲ ਕਰੀਏ, ਸਰਕਾਰਾਂ ਬੰਨਿਓ ਮੰਨ ਲਓ ਆਪਣੇ ਕੋਈ ਢਿੱਲ ਨਹੀਂ, ਪ੍ਰਸ਼ਾਸਨ ਬੰਨਿਓ ਲਾ ਲਓ ਹਨਾ, ਵੀ ਮੰਨ ਲਓ ਸਬਸਿਡੀ ਦਿੰਦਾ ਸਾਨੂੰ ਹਨਾ, ਵੀ ਮੰਨ ਲਓ ਸਾਰਾ ਠੀਕ ਆ, ਯਤਨ ਵੀ ਕਰਦਾ ਮੰਨ ਲਓ।
ਜੀ। ਜੀ ਜੀ ਹੂੰ ਹਰ ਹਰ ਸੰਦ ਸੰਦ ਦੇ ਉੱਤੇ ਹਨਾ।
ਹਾਂ ਮੰਨ ਲਓ ਇਹਨਾਂ ਤੇ ਤਾਂ ਬਹੁਤ ਜ਼ਿਆਦਾ ਆ ਗਈ ਸਬਸਿਡੀ, ਹੁਣ ਤਾਂ ਗਰੁੱਪਾਂ ਦੇ ਵਿੱਚ ਵੀ ਅੱਸੀ ਅੱਸੀ ਪਰਸੈਂਟ ਹੈਗੀ ਆ ਨਾ।
ਹੂੰ ਜੀ ਜੀ
ਤੇ ਕਹਿਣ ਦਾ ਮਤਲਬ ਵੀ ਲੋਕਾਂ 'ਚ ਜਿਹੜਾ ਤੇਜ਼ੀ ਪਾਣਾ ਬਸ ਉਹ ਥੋੜਾ ਜਿਹਾ ਉਹਦੇ ਬਾਰੇ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਕੋਈ ਤੁਸੀਂ ਲੇਟ ਨਹੀਂ ਹੈਗੇ।
ਜੀ ਹੂੰ
ਤੇ ਕਹਿਣ ਦਾ ਮਤਲਬ ਇਹ ਹੈਗਾ ਵੀ ਜੇ ਮੰਨ ਲਓ ਦਸ ਦਿਨ ਵੀ ਹਜੇ ਕਣਕ ਚ ਪਏ ਨੇ ਹਜੇ ਹਨਾ ਜੇ ਬੀਜਣਗੇ, ਇਸ ਕਰਕੇ ਬਈ ਇਹੀ ਬੇਨਤੀ ਸਾਰਿਆਂ ਨੂੰ ਵੀ ਜੇ ਆਪਾਂ ਇਹਨੂੰ ਬਣਾਉਣੇ, ਦੇਖੋ ਨਾਲ ਤਾਂ ਵਾਤਾਵਰਨ ਬਚਦਾ ਆਪਣਾ ਹਨਾ, ਪਹਿਲੀ ਗੱਲ ਤਾਂ।
ਹੂੰ ਪਏ ਨੇ, ਸਹੀ ਗੱਲ ਹੈ ਜੀ। ਆਹ ਪਰਾਲੀ ਨੂੰ ਜਦੋਂ ਅੱਗ ਲਾਉਣਾ ਨੁਕਸਾਨ, ਹੂੰ
ਤੇ ਫੇਰ ਨੁਕਸਾਨ ਬਾਈ ਦੇਖੋ ਬਿਮਾਰੀਆਂ ਕਿੰਨਾ ਕੁਛ ਹੁੰਦਾ ਨਾ। ਇਹ ਸਰਕਾਰਾਂ ਬਈ ਆਪਾਂ ਨੂੰ ਐਵੇਂ ਥੋੜੀ ਇੰਨੇ ਇੰਨੇ ਪੈਸੇ ਦੇ ਰਹੀ ਆ ਨਾ, ਤਾਂ ਹੀ ਦੇ ਰਹੇ ਨੇ ਵੀ ਆਪਾਂ ਨੇ ਲੋਕ ਆਪਣੇ ਲੋਕ ਕੀ ਕਰਦੇ ਨੇ ਦੇਖੋ ਜੀ, ਮੰਨ ਲਓ ਇੱਕ ਤਾਂ ਸਿੱਧੀ ਅੱਗ ਲਾ ਲਈ ਵੀ ਮੰਨ ਲਓ ਕਮੈਨ ਨੇ ਵੱਢੀ ਤੇ ਉਹਨੂੰ ਅੱਗ ਲਾ ਲਈ ਹਨਾ।
ਆਹ ਸਬਸਿਡੀ ਕਿੱਡੀ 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 ਵੱਡੀ। ਹੂੰ ਗਿੱਲਿਆਂ ਨੂੰ ਵੀ ਲਾ ਦਿੰਦੇ ਬਹੁਤ।
ਹਾਂ ਵਿੱਚ ਲੋਕ ਕੀ ਕਰਦੇ ਆ, ਜਿਵੇਂ ਵਢਾ ਲੈਂਦੇ ਆ ਬਈ ਰੀਪਰ ਨਾਲ, ਉਹਨੂੰ ਵੱਢ ਕੇ ਅੱਗ ਲਾਉਣਾ, ਉਹਦੇ ਨਾਲ ਸਭ ਤੋਂ ਜ਼ਿਆਦਾ ਧੂੰਆਂ ਹੁੰਦਾ।
ਹੂੰ ਜੀ, ਜਿਹੜੀ ਉਹ ਕਟਰ ਨਾਲ ਵੱਢ ਕੇ।
ਮੰਨ ਲਓ ਕਟਰ ਨਾਲ ਵੱਢ ਕੇ ਇਦੋਂ ਬਿਹਤਰ ਦਾ ਵੀ ਸਾਨੂੰ ਚਲੋ ਸਾਡੇ ਨਾਲ ਕੋਈ ਮੰਨ ਲਓ ਜੇ ਅਸੀਂ ਕਹਿੰਦੇ ਅਗਲੇ ਨੂੰ ਵੀ ਬਾਈ ਅਸੀਂ ਬਣਾਵਾਂਗੇ, ਬਾਈ ਇਹਨਾਂ ਨੇ ਚੱਕਣ ਨਹੀਂ ਆਉਣੇ, ਬਸ ਇੱਕ ਉਹ ਜਣੇ ਦੀ ਮੁੱਦਾ ਬਣਾਇਆ ਵਾ, ਹੋਰ ਕੋਈ ਪਈਆਂ ਰਹਿਣਗੀਆਂ ਬਾਈ।
ਹੂੰ ਜੀ, ਵੀ ਇਹ ਗੱਟਾਂ ਪਈਆਂ ਰਹਿ ਜਾਣਗੇ ਖੇਤ।
ਜਿੰਨਿਆਂ ਦੇ ਅਸੀਂ ਬਣਾਇਆ, ਤੁਸੀਂ ਕਿਸੇ ਤੋਂ ਫੀਡਬੈਕ ਲੈ ਸਕਦੇ ਹੋ।
ਜੀ।
ਮੰਨ ਲਓ ਜਿਹੜਾ ਮਰਜ਼ੀ ਮਸ਼ੀਨ ਵਾਲਾ ਬਾਈ, ਦੇਖੋ ਕਈ ਵਾਰੀ ਇਹ ਇਹੋ ਜਿਹਾ ਮੰਨ ਲਓ ਸਾਧਨ ਆ ਵੀ ਇਹਦੇ ਚ ਘੱਟੋ ਘੱਟ ਸਾਡੇ ਕੋਲ ਪੰਜਾਹ ਬੰਦੇ ਕੰਮ ਕਰਦੇ ਆ।
ਹੂੰ ਉਹ ਤੁਹਾਡੀ ਮੈਂ ਦੇਖਿਆ ਬਹੁਤ ਵੱਡੀ ਲੇਬਰ ਲੱਗੀ ਹੋਈ ਹੈ।
ਹਾਂ, ਲੇਬਰ ਬਾਈ, ਮੰਨ ਲਓ ਕਿਤੇ ਨਾ ਕਿਤੇ ਕਿਸੇ ਬੰਦੇ ਦੀ ਕੋਈ ਨਾ ਕੋਈ ਲੇਬਰ ਭੱਜ ਵੀ ਜਾਂਦੀ ਹੈ ਹਨਾ, ਵੀ ਉੱਥੇ ਆਪਾਂ ਨੂੰ ਸਾਰੇ ਬਾਈ ਦੇਖੋ ਕੋਈ ਵੀ ਆਪਾਂ ਕੰਮ ਕਰੀਏ, ਆਪਾਂ ਨੂੰ ਇੱਕ ਦੂਜੇ ਦੇ ਸਾਥ ਤੋਂ ਬਿਨਾ ਕੋਈ ਵੀ ਕੰਮ ਮੰਨ ਲਓ ਸਿਰੇ ਆਪਾਂ ਨਹੀਂ ਚੜਾ ਸਕਦੇ ਹਨਾ ਜੀ।
ਜੀ ਜੀ।
ਇਸ ਕਰਕੇ ਆਪਣੀ ਤਾਂ ਇਹੀ ਸਾਰਿਆਂ ਨੂੰ ਅਪੀਲ ਆ ਵੀ ਜੇ ਤੁਸੀਂ ਇਹਦਾ ਬਣਾਉਣੇ ਹੋ ਕੋਈ ਨੁਕਸਾਨ ਨਹੀਂ, ਨਾਲ ਤਾਂ ਤੁਹਾਡੀ ਜ਼ਮੀਨ ਦੇਖੋ, ਆਹ ਦੇਖੋ ਜੀ ਹੁਣ
ਇਹ ਤਾਂ ਹਾਂ ਬਿਲਕੁਲ ਰੜਾ ਕੱਢਿਆ ਪਿਆ ਹੈ ਨਾ ਤਕਰੀਬਨ।
ਮੰਨ ਲਓ ਚਾਹੇ ਹੁਣ ਕਣਕ ਬੀਜ ਲਏ, ਘੰਟੇ ਨੂੰ ਬੀਜ ਲਏ, ਸੁਪਰ ਸੀਡਰ ਹਰ ਇੱਕ ਦੇ ਘਰੇ ਮੰਨ ਲਓ ਸਬਸਿਡੀ ਗਵਰਨਮੈਂਟ ਨੇ ਦਿੱਤੀ ਹੋਈ ਹੈ ਹਨਾ।
ਸੁਸਾਇਟੀਆਂ ਦੇ ਵਿੱਚ ਵੀ ਆਮ ਨੇ ਹੁਣ ਤਾਂ।
ਸੁਸਾਇਟੀਆਂ ਵਿੱਚ ਵੀ ਆਮ ਨੇ ਇਹ ਚੀਜ਼ਾਂ ਹਨਾ, ਪਰ ਇਹ ਗਵਰਨਮੈਂਟ ਇਹਨੂੰ ਸੁਸਾਇਟੀਆਂ ਵਿੱਚ ਵੀ ਮੰਨ ਲਓ ਸੱਤ ਤੋਂ ਪਰਸੈਂਟ ਇਹਨੂੰ ਸੁਸਾਇਟੀਆਂ ਵਿੱਚ ਵੀ ਲਿਆ ਸਕਦੇ ਨੇ, ਪਰ ਲਿਆ ਇਸ ਚੀਜ਼ ਨੂੰ, ਪਰ ਇਹ ਇਸ ਕਰਕੇ ਨਹੀਂ ਲਿਆ ਸਕਦੇ ਵੀ ਇਹਦਾ ਮੰਨ ਲਓ ਢਾਂਸਾ ਕੱਲਾ ਬੇਲਰ ਗੱਠ ਦਾ ਬਣਾ ਜੂ, ਮੁੜ ਕੇ ਚੱਕਣ ਦਾ ਸਿਸਟਮ ਨਹੀਂ ਹੈਗਾ।
ਹੂੰ ਜੀ, ਇਸ ਮਸ਼ੀਨ ਨੂੰ। ਹੂੰ ਚੱਕਣ ਦਾ ਵੀ ਆ ਤੇ ਬਾਕੀ ਇਹਨੂੰ ਤਕਨੀਕ ਵੀ ਹੋਣੀ ਚਾਹੀਦੀ ਹੈ ਚਲਾਉਣੀ ਕਿਵੇਂ ਆ। ਹੁਣ ਜਿਹੜੇ ਡਰਾਈਵਰ ਪੱਕੇ ਕੰਮ ਕਰਦੇ ਆ ਉਹਨਾਂ ਨੂੰ ਤਕਰੀਬਨ ਪਤਾ ਸਾਰਾ ਵੀ ਇਹਨੂੰ ਕਿਵੇਂ ਚਲਾਉਣੀ ਆ।
ਹਾਂਜੀ, ਇਹ ਤਾਂ ਐ ਨਹੀਂ ਵੀ ਜਾਣੀ ਆਪਾਂ ਨਵਾਂ ਬੰਦਾ ਨਹੀਂ ਰੱਖ ਸਕਦਾ, ਨਵਾਂ ਬੰਦਾ ਤਾਂ ਜੀ ਇਹਦਾ ਐ ਵੀ ਮੰਨ ਲਓ ਇੱਕ ਧਾਗਾ ਵੀ ਨਹੀਂ ਪਾ ਸਕਦਾ ਹਨਾ।
ਹੂੰ ਆਹੋ, ਜੇ ਜੇ ਉਹ ਧਾਗਾ ਉਲਝ ਗਿਆ ਉਹ 'ਚ ਹੀ ਉਲਝਿਆ ਰਹੂ ਸਾਰੀ ਦਿਹਾੜੀ।
ਜਿਵੇਂ ਬਸ ਇਹ ਚੀਜ਼ ਆ ਵੀ ਬਾਈ ਇਹ ਰੁਜ਼ਗਾਰ ਦੇਖੋ ਕੋਈ ਵੀ ਨੌਜਵਾਨ ਬਾਹਰ ਜਾਂਦੇ, ਆਪਾਂ ਤਾਂ ਇਹ ਕਹਿਣਾ ਵੀ ਇੱਥੇ ਵੀ ਬਹੁਤ ਵਧੀਆ ਕੰਮ ਆ। ਜੇ ਮੰਨ ਲਓ ਹੁਣ ਇੱਥੇ ਚੱਲਦੇ ਨੇ ਤਾਂ ਘੱਟ ਤੋਂ ਘੱਟ ਵੀ ਬੰਦਾ ਲਾਈਏ ਤਾਂ ਲੱਖ ਰੁਪਈਆ ਰੋਜ਼ ਦਾ ਬੰਦਾ ਕਮਾਉਂਦਾ ਗਾ ਹਨਾ।
ਜੀ ਜੀ। ਅੱਛਾ, ਇਹ ਕਿਹੜੀ ਕੰਪਨੀ ਦੀਆਂ ਨੇ ਤੇ ਕਿਹੜੇ ਦੇਸ਼ ਦੀਆਂ ਬਣੀਆਂ ਹੋਈਆਂ? ਕਿਉਂਕਿ ਜੀ
ਇਹ ਮੇਡ ਇਨ ਇਟਲੀ ਨੇ ਜੀ। ਮੰਨ ਲਓ ਇਹ ਸਾਰੀਆਂ ਜਿੰਨੀਆਂ ਨਿਊ ਹਾਲੈਂਡ ਹੋ ਗਈ ਹਨਾ, ਮੰਨ ਲਓ ਜਿਹੜੀ ਮੇਨ ਆ ਜਿਵੇਂ ਇਹ ਚਕੋਰੀਆ ਹੋ ਗਈ, ਤੇ ਆਪਣੇ ਇੱਧਰ ਵੀ ਬਣਾਈਆਂ ਨੇ ਪਰ ਉਹ ਇੰਨੀਆਂ ਕਾਮਯਾਬ ਨਹੀਂ ਹੋਈਆਂ।
ਜੀ। ਇਹ ਤਾਂ ਬਹੁਤ ਕੁੱਟ ਕੇ ਬਣਾਉਂਦੀ ਆ ਹਨਾ, ਟਾਈਟ ਬਹੁਤ ਬਣਾਉਂਦੀ ਆ ਜਿਵੇਂ।
ਠੀਕ ਹੈ ਜੀ, ਮੈਂ ਤਾਂ ਹਾਂ ਮੰਨ ਲਓ ਹਾਂ ਇਹ ਤਾਂ ਜੀ ਬਸ ਇਹ ਹੈ ਵੀ ਫਿਰ ਬਾਹਰਲੀ ਤਕਨੀਕ ਕਰਕੇ ਵੀ ਇਹਦਾ ਫਰਕ ਹੈਗਾ, ਹਰ ਇੱਕ ਚੀਜ਼ ਦਾ ਹੀ ਫਰਕ ਹੈ ਇਹਦੀ।
ਜੀ।
ਮੰਨ ਲਓ ਤਕਨੀਕ ਦਾ ਲਾ ਲਓ ਤੁਸੀਂ ਹਨਾ, ਤੇ ਮੰਨ ਲਓ ਜਿਵੇਂ ਹੁਣ ਚੱਲਦੀ ਹੈ ਇਹਨੇ ਦੇਖੋ ਹੁਣ ਤੁਸੀਂ ਚੱਲੀ ਜਾਂਦੇ ਆ, ਇਹ ਮੰਨ ਲਓ ਇਹ ਚ ਉਹ ਰੁਕਾਵਟ ਨਹੀਂ ਆਉਂਦੀ ਕੋਈ, ਇਸ ਕਰਕੇ ਵੀ ਇਹ ਮਹਿੰਗੀ ਵੀ ਆ ਤੇ ਲੈਣੀ ਵੀ ਚਲੋ ਬਾਹਰ ਦੀ ਹੋਣੀ ਚਾਹੀਦੀ ਆ।
ਹੂੰ ਹੂੰ ਜੀ ਜੀ। ਇਹ ਤਾਂ ਟਰੈਕਟਰ ਵੀ ਤੁਹਾਡੇ ਬਹੁਤ ਨੇ ਹਨਾ, ਕਿੰਨਾ ਕੁ ਇਨਵੈਸਟਮੈਂਟ ਤੁਸੀਂ ਇਹ ਚ ਕੀਤੀ ਆ, ਕਿਉਂਕਿ ਅੱਗੇ ਵੀ ਲੋੜ ਰਹਿੰਦੀ ਰਹਿਣੀ ਇਹਦੀ?
ਇਹ ਚ ਜੀ ਮੈਂ ਤੁਹਾਨੂੰ ਦੱਸਦਾ, ਇਹ ਚ ਘੱਟੋ ਘੱਟ ਇੱਕ ਕਰੋੜ ਪਲੱਸ ਇਨਵੈਸਟਮੈਂਟ ਹੋ ਜਾਂਦੀ ਹੈ ਹਨਾ ਜੀ।
ਜੀ।
ਵੀ ਜਾਣੀ ਦੀ ਉਹ ਬੰਦਾ ਹੌਲੀ ਹੌਲੀ ਕਰਕੇ ਕਰ ਸਕਦਾ। ਜਿਵੇਂ ਹੁਣ ਪਹਿਲਾਂ ਚਲੋ ਆਪਣੇ ਕੋਲ ਤਿੰਨ ਟਰੈਕਟਰ ਸੀ, ਫਿਰ ਹੁਣ ਦਸ ਹੋ ਗਏ, ਹੌਲੀ ਹੌਲੀ ਮੰਨ ਲਓ ਦੋ ਬੇਲਰ ਹੋ ਗਏ, ਗਾਂਹ ਨੂੰ ਅਸੀਂ ਇੱਕ ਬੇਲਰ ਹੋਰ ਲੈ ਲਾਂਗੇ ਵੀ ਹਾਂ ਵਧਾ ਦਾਂਗੇ।
ਹੂੰ ਹੂੰ ਜੀ। ਲੇਬਰ ਥੋੜੀ ਵਧਾ ਦਾਂਗੇ,
ਮੰਨ ਲਓ ਕੰਮ ਜੀ ਇਹ ਵਧਾਉਣ ਵਾਲਾ ਹੈਗਾ, ਇਹ ਨਹੀਂ ਹੈਗਾ ਵੀ ਇਹ ਤੋਂ ਬੰਦਾ ਘਾਟਾ ਖਾ ਲੂਗਾ।
ਘਾਟਾ ਖਾ ਲੂਗਾ। ਅੱਛਾ ਜੀ, ਤੁਹਾਡੇ ਕੋਲੇ ਕਿੰਨੇ ਕੁ ਬੰਦੇ ਕੰਮ ਕਰਦੇ ਹੁਣ ਫਿਲਹਾਲ?
ਇਹ ਮੰਨ ਲਓ ਹੁਣ ਇਸ ਟਾਈਮ ਜੀ ਆਪਣੇ ਕੋਲ ਪੰਜਾਹ ਬੰਦੇ ਨੇ ਜੀ।
ਜੀ।
ਮੰਨ ਲਓ ਪੰਜਾਹ ਬੰਦਿਆਂ ਨੂੰ ਆਪਾਂ ਇੱਥੇ ਰੁਜ਼ਗਾਰ ਦਿੱਤਾ ਵਾ ਹਨਾ ਜੀ।
ਰੁਜ਼ਗਾਰ ਦਿੱਤਾ ਹੋਇਆ। ਹੂੰ
ਮੰਨ ਲਓ ਜਿਹੜੇ ਬੰਦੇ ਵੀ ਨੇ ਸਾਡੇ, ਹਰ ਇੱਕ ਬੰਦਾ ਮੰਨ ਲਓ ਹਜ਼ਾਰ ਹਜ਼ਾਰ ਰੁਪਏ ਦਿਹਾੜੀ ਪਾ ਰਿਹਾ, ਠੀਕ ਹੈ ਜੀ।
ਪਾ ਰਿਹਾ। ਹੂੰ
ਤੇ ਨਾਲੇ ਇਹ ਕੋਈ ਬਾਹਲਾ ਲੰਬਾ ਵੀ ਨਹੀਂ, ਤੀਹ ਮੰਨ ਲਓ ਮਹੀਨੇ ਇੱਕ ਮਹੀਨੇ ਦਾ ਕੰਮ ਹੈ ਜੀ ਸਾਰਾ।
ਅੱਛਾ, ਜੇ ਕਿਸਾਨ ਭਰਾ ਸੰਜਮ ਨਾਲ ਹਨਾ, ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਆ ਵੀ ਟਿਕਾ ਨਾਲ, ਕਿਉਂਕਿ ਹਲੇ ਪੰਦਰਾਂ ਦਿਨ ਤਕਰੀਬਨ ਆਪਾਂ ਹੋਰ ਕਣਕ ਬੀਜ ਸਕਦੇ ਆ, ਉਹਦੇ ਲਈ ਅੱਗ ਲਾਉਣ ਦੀ ਆਪਾਂ ਨੂੰ ਲੋੜ ਨਹੀਂ ਜੇ ਥੋੜਾ ਇਹਨੂੰ ਸਮਾਂ ਦਿੱਤਾ ਜਾਵੇ ਨਾ।
ਹਾਂਜੀ, ਬੀਜ ਸਕਦੇ ਹੋ। ਦੇਖੋ ਜੀ ਯੂਨੀ ਦੇਖੋ ਜੀ ਹੁਣ ਸਰਕਾਰਾਂ ਮੇਲੇ ਲਾਉਂਦੀਆਂ ਨੇ, ਯੂਨੀਵਰਸਿਟੀਆਂ 'ਚ ਮੇਲੇ ਲੱਗਦੇ ਆ ਹਨਾ ਜੀ, ਉੱਥੇ ਹਰ ਇੱਕ ਕਿਸਮ ਦਾ ਉਹ ਬੀਜ ਦਿੰਦੇ ਆਪਾਂ ਨੂੰ ਵੀ ਆਹ ਬੀਜ ਐਡਵਾਂਸ ਦੇ ਵਿੱਚ ਆ, ਆਹ ਬੀਜ ਲੇਟ ਦੇ ਵਿੱਚ ਆ।
ਜੀ ਜੀ ਜੀ
ਹੁਣ ਜਿਵੇਂ ਐਤਕੀ ਸਰਕਾਰ ਨੇ ਪਾਣੀ ਦਿੱਤਾ, ਲੋਕਾਂ ਨੇ ਪਹਿਲਾਂ ਪਹਿਲੇ ਝੋਨਾ ਬਾਈ ਦੇਖੋ ਐਤਕੀ ਝਾੜ ਦਾ ਝੋਨੇ ਦਾ ਦੇਖੋ ਨਾ, ਸਾਡੀ ਮੰਨ ਲਓ ਪਰਾਲੀ ਦਾ ਵੀ ਝਾੜ ਘਟਿਆ, ਝੋਨੇ ਦਾ ਤਾਂ ਦੇਖੋ ਕਿੰਨਾ ਘਟਾਉਣਾ ਮੈਨੂੰ ਨਹੀਂ ਪਤਾ, ਪਰ ਜਾਣੀ ਦੀ ਜਿਹੜੀ ਪਰਾਲੀ ਦਾ ਮੰਨ ਲਓ ਅੱਜ ਤੱਕ ਅਸੀਂ ਪਿਛਲੀ ਵਾਰੀ ਅਸੀਂ ਪੱਚੀ ਹਜ਼ਾਰ ਟਨ ਦੇ ਦੇਣਾ ਸੀ, ਹਜੇ ਤੱਕ ਸਾਡੇ ਤੋਂ ਪੰਦਰਾਂ ਹਜ਼ਾਰ ਟਨ ਹੀ ਦਿੱਤਾ ਗਿਆ।
ਜੀ, ਤਾਂ ਹੀ ਬਹੁਤ ਘਟਾ ਜੀ। ਹੂੰ ਬਹੁਤ ਨੁਕਸਾਨ ਹੋਇਆ ਜੀ। ਜੀ, ਪੂਰਾ ਨਹੀਂ ਹੋਇਆ
ਮੰਨ ਲਓ ਟਾਰਗੇਟ ਸਾਡਾ ਪੂਰਾ ਨਹੀਂ ਹੋ ਰਿਹਾ।
ਜੀ।
ਇਸ ਕਰਕੇ ਬਾਈ ਲੋਕ ਹਰ ਇੱਕ ਗੱਲੋਂ ਤੇਜ਼ੀ ਕਰਦੇ। ਮੰਨ ਲਓ ਹੁਣ ਜੇ ਸਰਕਾਰ ਨੇ ਲਾਈਟ ਦੇ ਲਈ, ਇਹ ਥੋੜੀ ਆ ਵੀ ਆਪਾਂ ਜੀ ਮੰਨ ਲਓ ਝੋਨੇ ਛੱਡੀ ਰੱਖੋ, ਝੋਨਾ ਲਾ ਲਓ।
ਹੂੰ ਆ ਵੀ ਛੱਡੀ ਰੱਖੋ ਉਹਨੂੰ। ਹੂੰ ਹੂੰ
ਦੇਖੋ ਅੱਗੇ ਵੀਹ ਤਰੀਕ ਸੀਗੀ ਹਨਾ ਸਰਕਾਰ ਨੇ ਦਿੱਤੀ, ਉਹ ਵਧੀਆ ਝੋਨਾ ਸੀ, ਪਿਛਲੇ ਸਾਲ ਬਹੁਤ ਨਿਕਾਲ ਸੀ ਝੋਨੇ ਦਾ ਵੀ ਔਰ ਪਰਾਲੀ ਦਾ ਵੀ ਹਨਾ ਜੀ।
ਜੀ।
ਵੀ ਇਸ ਕਰਕੇ ਆਪਾਂ ਨੂੰ ਥੋੜਾ ਜਿਹਾ ਲੋਕਾਂ ਨੂੰ ਨਾ ਇਹ ਨਹੀਂ ਹੈਗਾ ਵੀ ਯਾਰ ਮੇਰੇ ਨਾਲ ਦੇ ਗਵਾਂਢੀ ਨੇ ਬੀਜ ਲਈ ਤੇ ਮੈਂ ਵੀ ਨਾਲ ਹੀ ਬੀਜ ਲਾਂ ਹਨਾ।
ਹੂੰ ਆ ਵੀ ਨਾਲ ਦੇ ਨਾਲ ਬੀਜਣਾ ਹੂੰ
ਹੋ ਸਕਦਾ ਉਹਨੇ ਕਿਹੜਾ ਬੀਜ ਪਾਇਆ ਹੋਵੇ, ਤੁਸੀਂ ਕਿਹੜਾ ਪਾਵੋ।
ਹੂੰ ਹੂੰ
ਇਸ ਕਰਕੇ ਆਪਾਂ ਨੂੰ ਆਪਦੇ ਹੀ ਦਿਮਾਗ ਨਾਲ ਚੱਲਣਾ ਚਾਹੀਦਾ, ਕਿਸੇ ਪਿੱਛੇ ਲੱਗ ਕੇ ਕੋਈ ਵੀ ਕਾਰੋਬਾਰ ਮੈਂ ਕਹਿਣਾ ਜ਼ਿੰਦਗੀ 'ਚ ਨਹੀਂ ਕਰਨਾ ਚਾਹੀਦਾ।
ਜੀ। ਜੀ ਗੱਠਾਂ ਬਣ ਰਹੀਆਂ ਨੇ ਹਨਾ, ਇਹਨੂੰ ਅੱਗੇ ਚਲੀਆਂ ਵੀ ਜਾਣੀਆਂ ਨੇ।
ਹਾਂਜੀ
ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ ਪੰਚਾਇਤਾਂ ਨੇ ਵੀ ਆਪਣੇ ਪੱਧਰ ਤੇ ਇਹਦੇ ਸਟੋਰ ਬਣਾਏ ਆ ਜਿਹੜੀਆਂ ਗੱਠਾਂ ਬਣਦੀਆਂ।
ਹਾਂਜੀ।
ਅੱਗੇ ਇਹਨਾਂ ਦਾ ਕੀ ਹੁੰਦਾ? ਇਹ ਗਾਲੀਆਂ ਜਾਂਦੀਆਂ, ਮਚਾਈਆਂ ਜਾਂਦੀਆਂ, ਜਾਂ ਇਹਨਾਂ ਤੋਂ ਕੋਈ ਪਲਾਟ ਲੱਗਦਾ?
ਅੱਗੇ ਜੀ ਅੱਗੇ ਜੀ ਇਹਨਾਂ ਤੋਂ ਕਈ ਤਰ੍ਹਾਂ ਦਾ ਕੰਮ ਲਿਆ ਜਾਂਦਾ। ਦੇਖੋ ਜਿਵੇਂ ਮੰਨ ਲਓ ਇਹ ਤੋਂ ਬਿਜਲੀ ਵੀ ਬਣਦੀ ਹੈ ਹਨਾ, ਜਿਵੇਂ ਆਪਣੇ ਜਹਾਂਗੀਰ ਪਲਾਂਟ ਲੱਗਿਆ ਵਾ, ਇਹ ਤੋਂ ਇੰਥੌਲ ਵੀ ਬਣਦਾ ਹਨਾ ਜੀ।
ਜੀ। ਜੀ
ਮੰਨ ਲਓ ਇਹ ਤੋਂ ਗੈਸ ਵੀ ਸੀ ਐਨ ਜੀ ਜਿਹੜੀ ਆਪਾਂ ਸੁਣਿਆ ਹੋਣਾ ਹਨਾ ਜੀ ਤੁਸੀਂ, ਮੰਨ ਲਓ ਚੱਲਦੀ ਆ, ਉਹ ਵੀ ਬਣਦੀ ਆ।
ਜੀ, ਜਿਹੜੀ ਗੱਡੀਆਂ ਚੱਲਦੀਆਂ। ਹੂੰ
ਔਰ ਹੁਣ ਜਿਵੇਂ ਸਰਕਾਰ ਨੇ ਨਾ ਇਹਦੇ ਤੇ ਇੱਕ ਚੀਜ਼ ਹੋਰ ਕਰੀ ਹੈ ਪੰਜਾਬ ਸਰਕਾਰ ਦਾ, ਮੰਨ ਲਓ ਜੀ ਅੱਸੀ ਪਰਸੈਂਟ ਸਬਸਿਡੀ ਆ, ਜੇ ਆਪਾਂ ਇੱਕ ਗਿੱਟੀ ਬਣਦੀ ਹੈ ਜੀ ਹੁਣ ਜਿਹੜੀ ਮੰਨ ਲਓ ਕਿ ਸਰਕਾਰ ਨੇ ਭੱਠਿਆਂ ਤੇ ਜਾਂ ਹੋਰ ਕਿਤੇ ਫੈਕਟਰੀਆਂ 'ਚ ਜਿਵੇਂ ਮੰਨ ਲਓ ਕੋਲੇ ਦਾ ਕੰਮ ਦਊਗੀ, ਉਹ ਵੀ ਇਸ ਪਰਾਲੀ ਤੋਂ ਹੀ ਬਣਦੀ ਆ।
ਜੀ, ਕੋਲੇ ਦਾ ਕੰਮ ਜੀ।
ਠੀਕ ਹੈ ਜੀ। ਇਸ ਕਰਕੇ ਜਿਵੇਂ ਉਹ ਪਲਾਂਟ ਤੇ ਅੱਸੀ ਪਰਸੈਂਟ ਸਬਸਿਡੀ ਆ, ਕੋਈ ਬੰਦਾ ਲਾ ਸਕਦਾ ਜੀ।
ਉਹ ਲਾਉਣਾ ਚਾਹਵੇ ਕੋਈ ਕਿਸਾਨ ਲਾ ਸਕਦਾ
ਜਿਵੇਂ ਮੰਨ ਲਓ ਕਿਸੇ ਕਿਸਾਨ ਕੋਲੇ ਦੋ ਏਕੜ ਰੋਡ ਦੇ ਉੱਤੇ ਆ ਗਈ, ਤਾਂ ਉਹਨੂੰ ਉਹ ਵਧੀਆ ਢੰਗ ਨਾਲ ਮਹਿਕਮੇ ਨਾਲ ਖੇਤੀਬਾੜੀ ਨਾਲ ਮੰਨ ਲਓ ਰਾਬਤਾ ਕਾਇਮ ਕਰਕੇ ਉਹਦੀ ਸਬਸਿਡੀ ਭਰ ਕੇ ਅੱਸੀ ਪਰਸੈਂਟ ਸਬਸਿਡੀ ਬਹੁਤ ਜ਼ਿਆਦਾ ਹੈ ਨਾ ਜੀ।
ਜੀ? ਬਹੁਤ ਜ਼ਿਆਦਾ ਹੈ ਜੀ, ਸਹੀ ਗੱਲ।
ਮੰਨ ਲਓ ਜੇ ਉਹ ਬੰਦਾ ਢਾਈ ਤੋਂ ਤਿੰਨ ਕਰੋੜ ਰੁਪਈਆ ਇਨਵੈਸਟ ਕਰਦਾ, ਦੇਖ ਲਓ ਅੱਸੀ ਪਰਸੈਂਟ ਦੇ ਵਿੱਚ ਉਹਦੇ ਥੋੜੇ ਪੈਸੇ ਇਨਵੈਸਟ ਹੋਣੇ ਹਨਾ, ਤੇ ਕਹਿਣਾ ਉਹਦੇ ਨਾਲ ਵੀ ਰੁਜ਼ਗਾਰ ਬਹੁਤ ਵੱਡਾ ਗਾ ਹਨਾ।
ਥੋੜੇ ਪੈਸੇ ਹੋਣਗੇ ਕੋਈ, ਨਾਲੇ ਹੋਰ ਇਲਾਕੇ ਨੂੰ ਹਨਾ ਕਿੰਨਾ ਵੱਡਾ ਫਾਇਦਾ।
ਹਾਂਜੀ, ਜਿਵੇਂ ਮੰਨ ਲਓ ਹੁਣ ਜੀ ਤੁਸੀਂ ਇੱਕ ਬੰਦਾ ਦੇਖੋ ਬਾਹਰ ਜਾ ਰਹੇ ਆਪਾਂ ਪੰਜਾਹ ਲੱਖ ਰੁਪਈਆ ਲਾ ਕੇ ਆਪਦੇ ਬਾਹਰ ਜਾ ਰਹੇ ਹਨਾ।
ਹੂੰ ਆਰਾਮ ਨਾਲ ਲਾ ਰਿਹਾ ਲਾ ਰਿਹਾ
ਜੇ ਮੰਨ ਲਓ ਪੰਜਾਹ ਲੱਖ ਇੱਥੇ ਹੀ ਲਾਇਆ ਹੋਵੇ ਜੀ, ਦੇਖੋ ਸਿਰਫ ਤੀਹ ਦਿਨ ਹੀ ਕੰਮ ਕਰਨਾ, ਤੁਹਾਨੂੰ ਮੈਂ ਦੱਸਿਆ ਵੀ ਲੱਖ ਰੁਪਈਆ ਮੰਨ ਲਓ ਰੋਜ਼ ਦਾ ਲਾ ਲਓ ਤੁਸੀਂ, ਬਾਰਾਂ ਲੱਖ ਰੁਪਈਆ ਬਾਈ ਬਹੁਤ ਜ਼ਿਆਦਾ ਹੋ ਗਿਆ ਨਾ।
ਹੂੰ ਹੂੰ ਨਾਲੇ ਮੂਹਰੇ ਸੀਜ਼ਨ ਕਣਕ ਦਾ, ਉਹ ਵੀ ਆਪਾਂ ਵਾਢੀ ਕਰ ਸਕਦੇ ਹਾਂ ਨਾ ਕਿਸੇ
ਮਹਾ ਮੰਨ ਲਓ ਜੇ ਆਪਣੇ ਕੋਲੇ ਜਿਹੜੇ ਸਾਧਨ ਨੇ ਉਹ ਤਾਂ ਆਪਣੇ ਕੋਲੇ ਹੈਗੇ ਆ ਨਾ।
ਹੈਗੇ ਨੇ ਟਰੈਕਟਰ ਕ ਪਿਛਲੇ ਕੰਮ ਦੇ ਹੋਗੇ
ਮੰਨ ਲਓ ਸਾਰ ਹਰ ਇੱਕ ਚੀਜ਼ ਦੇਖੋ ਜੀ, ਇਹ ਚ ਨਹੀਂ ਹੈਗੀ ਵੀ ਕੋਈ ਵੇਸਟ ਚ। ਮੰਨ ਲਓ ਹੁਣ ਅਸੀਂ ਇਹ ਇੱਥੋਂ ਬਾਅਦ ਇਹ ਮੰਨ ਲਓ ਗੰਨੇ ਦੀ ਪੱਤੀ ਦੀ ਵੀ ਬਣਦੀ ਹੈ ਇਹਦੀ ਹਨਾ, ਉਹ ਤੋਂ ਵੀ ਅਣਥੌਲ ਹੀ ਸੇਮ ਚੀਜ਼ਾਂ ਬਣਦੀਆਂ ਨੇ ਹਨਾ।
ਜੀ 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 ਜੀ,
ਵੀ ਇਹ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਇਸ ਕਰਕੇ ਇਹਨਾਂ ਨੂੰ ਜੇ ਸਰਕਾਰ ਨੇ ਸਬਸਿਡੀ ਜੇ ਮੰਨ ਲਓ ਵਧੀਆ ਆਪਾਂ ਨੂੰ ਹਾਂ ਲਾਹਾ ਲੈਣਾ ਚਾਹੀਦਾ ਬੜਾਵਾ।
ਉਹਦਾ ਲਾਹਾ ਲੈਣਾ ਚਾਹੀਦਾ ਜੀ।
ਮੰਨ ਲਓ ਜੀ ਪ੍ਰਦੂਸ਼ਣ ਕਰਕੇ ਆਪਾਂ ਨੂੰ ਕੁਛ ਨਹੀਂ ਮਿਲਣਾ ਹਨਾ, ਆਪਣੇ ਛੋਟੇ ਛੋਟੇ ਮੰਨ ਲਓ ਬੱਚਿਆਂ ਨੂੰ ਮੰਨ ਲਓ ਬਿਮਾਰੀਆਂ, ਫੇਫੜਿਆਂ ਦਾ ਕੈਂਸਰ ਹਨਾ।
ਜੀ। ਆਹ ਸਗੋਂ ਨੁਕਸਾਨ ਹੀ ਹੋਊਗਾ ਵੱਡਾ। ਹੂੰ ਹੂੰ
ਤੇ ਇਸ ਕਰਕੇ ਵੀ ਸਾਰੇ ਵੀਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿੰਨਾ ਸਹਿਯੋਗ ਹੁੰਦਾ ਤੁਸੀਂ ਉਨਾ ਕਰੋ।
ਜੀ
ਇਹ ਨਹੀਂ ਹੈਗਾ ਵੀ ਆਪਾਂ ਅੱਗ ਲਾ ਕੇ ਹੀ ਕੁਛ ਮਿਲਣਾ ਆਪਾਂ ਨੂੰ।
ਜੀ। ਅਸਾਂ ਅਪੀਲ ਕੀ ਆ, ਕਿਉਂਕਿ ਕਿਸਾਨ ਚਲੋ ਐਤਕੀ ਹਨਾ ਬੀਜੀ ਗਈ ਕਣਕ, ਹਲੇ ਜਿਹੜੇ ਕਿਸਾਨ ਰਹਿੰਦੇ ਵੀ ਆ, ਕਿਉਂਕਿ ਬਹੁਤ ਸਾਰਾ ਹਲੇ ਝੋਨਾ ਵੱਢਣ।
ਆਪਣੀ ਤਾਂ ਬਈ ਇਹ ਇਹ ਅਪੀਲ ਆ, ਦੇਖੋ ਹਰ ਇੱਕ ਗੌਰਮੈਂਟ ਨੇ ਹਰ ਇੱਕ ਪਿੰਡ ਦੇ ਵਿੱਚ, ਮੰਨ ਲਓ ਮੇਰੇ ਪਿੰਡ ਦੇ ਵਿੱਚ ਮੇਰੇ ਕੋਲੇ ਆ, ਤਾਂ ਦੋ ਮੰਨ ਲਓ ਦੋ ਪਿੰਡ ਛੱਡ ਕੇ ਸਾਡੇ ਕਸਬੇ ਹੈਗੀ ਆ, ਕੋਲਡ ਹੈਗੀ ਆ, ਹਰ ਇੱਕ ਪਿੰਡ 'ਚ ਇਹ ਮਸ਼ੀਨ ਹੈਗੀ ਆ।
ਜੀ, ਕਿਸੇ ਹਾਂ ਕਿਸੇ ਹੋਰ ਕੋਲੇ, ਹਾਂ
ਜੇ ਤੁਸੀਂ ਮੰਨ ਲਓ ਸੰਪਰਕ ਕਰੋਗੇ, ਅਸੀਂ ਬਣਾਵਾਂਗੇ ਵੀ, ਅਸੀਂ ਚੱਕਾਂਗੇ ਵੀ, ਹਨਾ।
ਜੀ ਜੀ, ਜਾਣੀ ਉਹ ਟੈਨਸ਼ਨ ਨਹੀਂ,
ਮੰਨ ਲਓ ਮੰਨ ਲਓ ਕੋਈ ਟੈਨਸ਼ਨ ਨਹੀਂ। ਜੇ ਮੰਨ ਲਓ ਕਿਸੇ ਦੇ ਮਨ ਦੇ ਵਿੱਚ ਉਹੀ ਮੰਨ ਲਓ ਚੀਜ਼ ਹਨਾ ਵਹਿਮ ਵੜ ਗਿਆ ਵੀ ਯਾਰ ਇਹ ਬਣਾ ਜਾਣਗੇ, ਚੱਕਦੇ ਨਹੀਂ।
ਵਹਿਮ ਬੜਾ ਵੀ ਲਾਉਣੀ ਅੱਗ
ਹੁਣ ਜਿਵੇਂ ਸਾਨੂੰ ਅਸੀਂ ਆ ਐਮਐਲਏ ਸਾਹਿਬ ਦੇ ਪਿੰਡ ਆਏ ਬੰਦੇ, ਕਹਿੰਦੇ ਵੀ ਯਾਰ ਵੀ ਇਹ ਤਾਂ ਚੱਕਦੇ ਨਹੀਂ।
ਜੀ,
ਅਸੀਂ ਬਈ ਅੱਜ ਹੀ ਮਸ਼ੀਨਾਂ ਲਾਈਆਂ ਔਰ ਅੱਜ ਹੀ ਲੇਬਰ ਤੁਹਾਡੇ ਸਾਹਮਣੇ ਲੋਡ ਕਰ ਰਹੀ ਹੈ ਹਨਾ।
ਚੱਕ ਰਹੇ ਹੋ। ਚੱਕਣ ਵਾਸਤੇ ਕਿੰਨੇ ਫਿਰ ਟਰੈਕਟਰ ਲਾਇਆ
ਚੱਕਣ ਵਾਸਤੇ ਬਈ ਅੱਠ ਟਰੈਕਟਰ ਲਾਏ ਹੋਏ ਨੇ ਆਪਣੇ।
ਜੀ? ਵੀ ਜਾਣੀ ਨਾਲ ਦੀ ਨਾਲ ਸਪਲਾਈ ਉੱਥੇ ਭੇਜ,
ਮੰਨ ਲਓ ਮੰਨ ਲਓ ਮੈਂ ਤੁਹਾਨੂੰ ਦੱਸਦਾ ਵੀ ਇੱਕ ਟਰਾਲੇ ਦੇ ਵਿੱਚ ਤਿੰਨ ਏਕੜ ਦੀ ਇੱਕ ਵਾਰੀ ਚ ਵਗ ਜਾਂਦੀ, ਠੀਕ ਆ।
ਇੱਕ ਵਾਰੀ ਚ ਵਗ ਜਾਂਦੀ।
ਹੁਣ ਤੁਸੀਂ ਦੇਖ ਲਓ ਵੀ ਅੱਠ ਟਰਾਲੇ ਨੇ ਤੇ ਇੱਕ ਵਾਰੀ ਚ, ਹਾਂ ਮੰਨ ਲਓ ਤੀਹ ਕਿੱਲੇ ਚੱਕੇ ਜਾਂਦੇ ਇੱਕ ਵਾਰੀ।
ਅੱਠ ਤੀਹ ਚੌਵੀ ਤੀਹ ਕਿੱਲੇ ਚੱਕੇ ਇੱਕ ਵਾਰੀ ਚ ਲੈ ਜਾਂਦੇ ਜੀ।
ਹਾਂ, ਹੁਣ ਇੰਨੇ ਕਿਸਾਨਾਂ ਕੋਲੇ ਜੇ ਆਪਾਂ ਇਹ ਗੱਲ ਵੀ ਮਾੜਾ ਮੋਟਾ ਆਪਾਂ ਨੂੰ ਕਿਸਾਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਆ ਵੀ ਸਾਇੰਸ ਮਾੜਾ ਜਿਹਾ ਰੱਖਣਾ ਚਾਹੀਦਾ ਆਪਾਂ ਨੂੰ, ਵੀ ਜਦੋਂ ਤੁਹਾਡੇ ਖੇਤ 'ਚ ਕੋਈ ਵੀ ਚੀਜ਼ ਬੰਦਾ ਬਣਾਉਂਦਾ ਤਾਂ ਉਹ ਚੱਕੀ ਹੀ ਜਾਣੀ।
ਹੂੰ ਚੱਕੀ ਹੀ ਜਾ।
ਹੂੰ।
ਸੋ ਸਾਡੀ ਵੀ ਅਪੀਲ ਆ, ਕਿਉਂਕਿ ਅੱਜ ਪੰਜਾਬ ਸਰਕਾਰ ਵੀ, ਖੇਤੀਬਾੜੀ ਵਿਭਾਗ ਵੀ, ਖੇਤੀਬਾੜੀ ਯੂਨੀਵਰਸਿਟੀ ਵੀ ਹਰ ਇੱਕ ਕਿਸਾਨ ਦਾ ਸਹਿਯੋਗ ਕਰਨਾ ਚਾਹੁੰਦਾ ਹੈ। ਹਰ ਇੱਕ ਚਾਹੁੰਦਾ ਹੈ ਕਿ ਖੇਤੀ ਤਕਨੀਕ ਦੇ ਵਿੱਚ ਹੋਰ ਸੁਧਾਰ ਹੋਵੇ, ਖੇਤੀ ਤਕਨੀਕ ਦੇ ਵਿੱਚ ਵੱਡੇ ਬਦਲਾਅ ਹੋਣ। ਨਵੇਂ ਬੀਜਾਂ ਦੇ ਜਿੱਥੇ ਤਜਰਬੇ ਹੋ ਰਹੇ ਨੇ, ਉੱਥੇ ਨਵੀਆਂ ਮਸ਼ੀਨਾਂ ਦੇ ਤਜਰਬੇ ਪੰਜਾਬ ਦੇ ਵਿੱਚ ਹੋ ਰਹੇ ਨੇ। ਦੇਸ਼ ਵਿਦੇਸ਼ ਤੋਂ ਆ ਕੇ ਮਸ਼ੀਨਾਂ ਜਿਹੜੀਆਂ ਉਹ ਇੱਥੇ, ਜਿਵੇਂ ਇਹ ਬੇਲਰ ਆ ਤੇ ਇਹਨੂੰ ਚੱਕਦੇ ਆ ਗੱਠਾ ਬਣਾ ਕੇ ਤੇ ਅੱਗੇ ਸਪਲਾਈ ਕਰਦੇ ਆ। ਸੋ ਸਾਰੇ ਕਿਸਾਨ ਭਰਾ ਜ਼ਰੂਰ ਇਸ ਗੱਲ ਦਾ ਧਿਆਨ ਰੱਖੋ, ਜਿੱਥੇ ਆਪਾਂ ਵਾਤਾਵਰਨ ਦੂਸ਼ਿਤ ਹੋਣ ਤੋਂ ਬਚਾ ਸਕਦੇ ਆ, ਉੱਥੇ ਪਰਾਲੀ ਦੇ ਜ਼ਰੀਏ ਇਹ ਅੱਗੇ ਹੋਰ ਇਹ ਤੋਂ ਬਹੁਤ ਸਾਰਾ ਸਮਾਨ ਜਿਹੜਾ ਉਹ ਤਿਆਰ ਹੋਊਗਾ ਤੇ ਅੱਗੇ ਜਿਹੜਾ ਇਹ ਜਿਹੜੀਆਂ ਗੱਠਾਂ ਚੱਕ ਕੇ ਉੱਥੇ ਜਾਣਗੀਆਂ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਜ਼ਰੂਰ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਮੈਂ PALI WAZID KE, ਦਿਓ ਇਜਾਜ਼ਤ, ਧੰਨਵਾਦ।